ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਟਾਹਮੀ ਸਾਹਿਬ ਸੰਗਤ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ। ਹਰ ਸਾਲ ਮਤਲਬ ਸ਼ਹੀਦੀਆਂ ਦੇ ਦਿਹਾੜੇ ਹੁੰਦੇ, ਜਦੋਂ ਵੀ ਆਪਣੇ ਪੋਹ ਦਾ ਮਹੀਨਾ ਚੜ੍ਹਦਾ ਆ, ਹਰ ਸਾਲ 20 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇੱਥੇ ਜਾਪ ਹੁੰਦਾ, ਮਹਾਰਾਜ ਦਾ ਨਾਮ ਦਾ ਸਿਮਰਨ ਹੁੰਦਾ ਆ। ਤੇ ਅਸੀਂ ਇਸ ਵਾਰ 29 ਤੇ 30 ਤਰੀਕ ਨੂੰ ਨਾਲ ਗੁਲਾਮ ਹੈਦਰ ਕਾਦਰੀ ਜੀ, ਉਹ 2 ਦਿਨ ਲਈ ਲੜੀਵਾਰ ਕਥਾ ਕਰਨਗੇ। ਤੇ ਅਸੀਂ ਇੱਥੇ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸ਼ਹੀਦੀਆਂ ਦੇ ਦਿਹਾੜੇ ਚੱਲਦੇ ਆ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਸ ਜਾਪ ਦਾ ਹਿੱਸਾ ਬਣੋ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਨੂੰ ਹਾਸਲ ਕਰੋ। ਤੇ ਨਾਲ ਇੱਕ ਅਸੀਂ ਹੋਰ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਵੀ ਅਸੀਂ ਇਸ ਵਾਰ ਬੱਚਿਆਂ ਦਾ ਸਪੈਸ਼ਲ, ਅਸੀਂ ਸਾਰੇ ਇਲਾਕਾ ਨਿਵਾਸੀ ਤੇ ਪਿੰਡ ਵਾਸੀਆਂ ਨੇ ਸਲਾਹ ਕੀਤੀ ਸੀਗੀ ਵੀ ਆਪਾਂ ਇਸ ਵਾਰ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਇੱਕ ਵਧੀਆ ਡਰੈਸ ਕੋਡ ਦੇ ਕੇ ਆਪਣਾ 4 ਤਰੀਕ ਨੂੰ ਨਗਰ ਕੀਰਤਨ ਆ, ਜੋ ਕਿ ਨਗਰ ਕੀਰਤਨ ਆਪਣਾ ਮਤਲਬ ਬੱਚਿਆਂ ਇੱਕ ਆਪਣੀ ਫੁਲਵਾੜੀ ਆ, ਉਹ ਆਪਣੇ ਮਤਲਬ ਵਿਰਸੇ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਆ, ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਆ। ਇਸ ਲਈ ਅਸੀਂ ਉਪਰਾਲਾ ਕੀਤਾ ਆ ਵੀ 27 ਤਰੀਕ ਨੂੰ ਗੁਰਦੁਆਰਾ ਖਾਸ ਕਾਲਾ ਵਿਖੇ ਜਿੰਨੇ ਵੀ ਬੱਚੇ ਆਉਣਗੇ ਸਾਡੇ ਕੋਲ, ਗੁਰਸਿੱਖ ਬੱਚੇ, ਅਸੀਂ ਉਹਨਾਂ ਨੂੰ ਇੱਕ ਵਧੀਆ ਤਰੀਕੇ ਨਾਲ ਡਰੈਸ ਕੋਡ ਦੇਵਾਂਗੇ ਆਪਣੇ ਬਾਣੇ ਦਾ ਤੇ ਫ੍ਰੀ ਕੋਸਟ ਦੇਵਾਂਗੇ। ਉਹ ਜਿੰਨੇ ਵੀ ਬੱਚੇ ਆਉਣਗੇ ਜੋ ਕਿ ਨਗਰ ਕੀਰਤਨ ਦਾ ਹਿੱਸਾ ਬਣਨਗੇ, ਅਸੀਂ ਉਹਨਾਂ ਨੂੰ ਉੱਥੇ ਆਪਣਾ ਮੇਚਾ ਦੇ ਜਾਣਾ ਆਪਣੇ ਬੱਚੇ ਆਣ ਕੇ, ਤੇ ਅਸੀਂ ਸਾਰਿਆਂ ਨੂੰ ਬਾਣੇ ਤੇ ਡਰੈਸ ਕੋਡ ਵਧੀਆ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਡਰੈਸ ਕੋਡ ਦੇਵਾਂਗੇ। ਤੇ ਤਾਂ ਜੋ ਆਪਾਂ ਨਗਰ ਕੀਰਤਨ ਤੇ ਆਪਣੇ ਬੱਚਿਆਂ ਨੂੰ ਸਜਾ ਕੇ ਮੂਹਰੇ ਗੱਤਕੇ ਦੀ ਟ੍ਰੇਨਿੰਗ ਵੀ ਦਿੱਤੀ ਜਾਊਗੀ। ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਖਾਸ ਕਰਕੇ ਮਾਂ ਪਿਓ ਨੂੰ, ਕਿਉਂਕਿ ਮਾਂ ਪਿਓ ਹੀ ਬੱਚਿਆਂ ਨੂੰ ਜਿੱਧਰ ਨੂੰ ਜਾਣਾ ਤੋਰ ਸਕਦੇ ਆ। ਇਸ ਕਰਕੇ ਮਾਂ ਪਿਓ ਨੂੰ ਬੇਨਤੀ ਆ ਵੀ ਬੱਚਿਆਂ ਨੂੰ 27 ਤਰੀਕ ਨੂੰ ਗੁਰਦੁਆਰਾ ਖਾਸ ਕਾਲਾ ਵਿਖੇ ਉੱਦਣ ਨੂੰ 12 ਵਜੇ ਭੇਜ ਕੇ ਜਿੰਨੇ ਵੀ ਬੱਚੇ ਆਉਣਗੇ ਉਹ ਆਪੋ ਆਪਣੇ ਮੇਚੇ ਦੇ ਜਾਣ ਤੇ ਅਸੀਂ ਇੱਕ ਡਰੈਸ ਕੋਡ ਦੇ ਕੇ ਬਾਣੇ ਦਾ ਸਾਰੇ ਬੱਚਿਆਂ ਨੂੰ ਅਸੀਂ ਤਿਆਰ ਕਰਾਂਗੇ ਤੇ ਨਗਰ ਕੀਰਤਨ ਵਾਸਤੇ ਵੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਊਗੀ ਤੇ ਬਕਾਇਦਾ ਅਸੀਂ ਟ੍ਰੇਨਰ ਵੀ ਰੱਖਾਂਗੇ। ਤੇ ਇਹ ਜਿੰਨੀ ਵੀ ਆਪਾਂ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਇਹ ਵੱਧ ਤੋਂ ਵੱਧ ਆਪਣੇ ਬੱਚੇ ਭੇਜੋ ਤੇ ਗੁਰੂ ਘਰ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਟਾਹਮੀ ਸਾਹਿਬ ਵਿਖੇ ਇਹ ਜਿਹੜਾ ਜਾਪ ਆ, ਇਹ 6:30 ਤੋਂ 7, 7:30 ਵਜੇ ਤੱਕ ਹੁੰਦਾ ਆ। ਤੇ 29 ਤੇ 30 ਤਰੀਕ ਨੂੰ ਗੁਲਾਮ ਹੈਦਰ ਕਾਦਰੀ ਜੀ ਜਾਪ ਤੋਂ ਬਾਅਦ ਲੜੀਵਾਰ ਕਥਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਦਾਂ ਰੱਖਣਾ, ਮੇਰੇ ਨਾ ਪਵੇ।
ਸਿੱਧੀ ਰੱਖ, ਸਿੱਧੀ ਰੱਖ ਲੈ।